ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਭਰਾਵਾਂ ਨੂੰ। ਸੱਜਣੋ, ਵੀਡੀਓ ਬਣਾਉਣ ਲੱਗ ਰਹੇ ਆਂਗੇ। ਮਿਤੀ ਅੱਜ ਹੈਗੀ ਹੈ 4 ਤਰੀਕ, 7ਵਾਂ ਮਹੀਨਾ 2024। ਪਸ਼ੂਆਂ ਵਾਲੇ ਪਾਸੇ ਥੋੜ੍ਹੀ ਜਿਹੀ ਆਪਣੇ ਪ੍ਰੋਬਲਮ ਆ ਗਈ ਸੀ। ਉੱਥੇ ਨਾ ਜਿਹੜੀ ਆਪਣੀ ਮੰਨ ਕੇ ਚੱਲੋ ਪਾਣੀ ਦਾ ਨਿਕਾਸੀ ਹੁੰਦੀ ਜਿਹੜੇ ਪਾਸੇ, ਉਹਦੇ 'ਚ ਓਵਰਫਲੋ ਹੋਣ ਕਰਕੇ ਪਾਣੀ ਅੰਦਰ ਪਸ਼ੂਆਂ ਵਾਲੇ 'ਚ ਭਰ ਗਿਆ ਸੀਗਾ। ਅਤੇ ਛੋਟੇ ਜਾਨਵਰ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਡਰ ਜਾਂਦੇ ਹੁੰਦੇ ਅਕਸਰ ਵੀ ਪਾਣੀ ਆ, ਗੋਡੇ ਗਿੱਟੇ ਗਿੱਟੇ ਤੱਕ ਪਾਣੀ ਆ ਗਿਆ। ਵੱਡੇ ਜਾਨਵਰਾਂ ਦੀ ਤਾਂ ਚਲੋ ਕੁਛ ਨਹੀਂ ਹੁੰਦਾ, ਖੜ੍ਹੇ ਰਹਿ ਅਤੇ ਖੜ੍ਹੇ ਵੀ ਰਹਿੰਦੇ, ਕੋਈ ਚੱਕਰ ਨਹੀਂ ਗਾ। ਅਤੇ ਇਹ ਆਪਣਾ ਕੱਟਾ ਗਾ ਜਿਹੜਾ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਬੇਤਾਬ ਝੋਟੇ ਦਾ, HSB ਸੰਸਨੀਵਾਲ ਦਾ। ਬੜਾ ਆਪਾਂ ਲਾਡਿਆਂ ਨਾਲ ਪਾਲਿਆ ਹੋਇਆ, ਥੋੜ੍ਹਾ ਜਿਹਾ ਲਿੱਸਾ ਇਸ ਕਰਕੇ ਹੋ ਗਿਆ। ਇਹਦੀ ਮਾਂ ਵੇਚਤੀ ਸੀਗੀ, ਤੁਹਾਨੂੰ ਪਤਾ ਵੀ ਮਜਬੂਰੀ ਹੋ ਗਈ ਸੀ ਥੋੜ੍ਹੀ ਜਿਹੀ ਆਪਣੀ ਪੈਸਿਆਂ ਦੀ, ਤਾਂ ਕਰਕੇ ਸੱਜਣੋ ਆਪਾਂ ਨੂੰ ਵੇਚਣੀ ਪੈ ਗਈ ਉਹ। ਅਤੇ ਅੱਜ ਇਹ ਮੀਂਹ ਦਾ ਮੌਸਮ ਸੀਗਾ, ਸਵੇਰ ਦਾ ਮੀਂਹ ਪੈਣ ਲੱਗਿਆ ਸੀਗਾ ਅਤੇ ਆਪਾਂ ਥੋੜ੍ਹਾ ਜਿਹਾ ਬਿਜੀ ਸੀ ਕੰਮ 'ਚ, ਨੀਰਾ ਨੂਰਾ ਪਾ ਕੇ ਜੋ ਉਸ ਤੋਂ ਬਾਅਦ ਵਰਖਾ ਆਉਣ ਲੱਗ ਗਈ ਅਤੇ ਇਹਨੇ ਨੀਰੇ ਦੇ ਮੂੰਹ ਤੱਕ ਨਹੀਂ ਲਾਇਆ। ਮੀਂਹ ਪਈ ਗਿਆ, ਇਹ ਰਿੰਗੀ ਗਿਆ। ਮਤਲਬ ਜਾਨਵਰ ਹਾਲੇ ਬੱਚਾ ਗਾ, 8 ਮਹੀਨਿਆਂ ਦਾ ਗਾ, ਅਤੇ ਡਰ ਗਿਆ ਸੱਜਣੋ। ਇਸ ਕਰਕੇ ਆਪਾਂ ਇਸ ਨੂੰ ਇੱਧਰ ਅੰਦਰ ਰਿਹਾਇਸ਼ੀ ਪਾਸੇ ਲੈ ਆਏ। ਅਤੇ ਆਹ ਦੇਖ ਸਕਦੇ, ਭੁੱਖਾ ਖੜ੍ਹਾ ਸੀਗਾ 3-4 ਘੰਟਿਆਂ ਦਾ। ਵਰਖਾ ਹੁਣੀ ਹਟ ਕੇ, ਮੰਨ ਕੇ ਚਲੋ ਹਟੀ ਹੈਗੀ, ਥੋੜ੍ਹਾ ਟਾਈਮ ਹੀ ਹੋਇਆ। ਉਸ ਤੋਂ ਬਾਅਦ ਉੱਧਰ ਵੀ ਥੋੜ੍ਹਾ ਜਿਹੜਾ ਕੰਮ ਰਹਿੰਦਾ ਪਸ਼ੂਆਂ ਵਾਲੇ ਪਾਸੇ, ਸਾਟਰਾਂ ਵਾਲੇ ਪਾਸੇ, ਉੱਧਰ ਵੀ ਕੰਮ ਕਰਾਂਗੇ ਅੱਜ ਜਾ ਕੇ। ਵੀਡੀਓ ਬਣਾਉਣ ਦਾ ਮਕਸਦ ਇਹ ਹੁੰਦਾ ਵੀ ਜ਼ਿਆਦਾ ਤੋਂ ਜ਼ਿਆਦਾ ਭਰਾਵਾਂ ਨੂੰ ਇਸ ਕਿੱਤੇ ਵੱਲ ਜੋੜਿਆ ਜਾ ਸਕੇ, ਤਾਂ ਜੋ ਵੀ ਜਿਹੜੀ ਆਪਣੇ ਪੰਜਾਬ ਦੀ ਨਵੀਂ ਜਨਰੇਸ਼ਨ ਆ ਬਾਹਰ ਜਾਈ ਜਾਂਦੀ ਹੈਗੀ, ਵੀ ਚਲੋ ਕੁਛ ਕੁ ਪਰਸੈਂਟ ਭਰਾਵਾਂ 'ਤੇ ਅਸਰ ਪਵੇ ਅਤੇ ਪੰਜਾਬ ਦਾ ਪੈਸਾ ਪੰਜਾਬ 'ਚ ਹੀ ਰਹਿ ਜਾਏ ਤਾਂ ਚੰਗੀ ਗੱਲ ਹੈ। ਦੂਜੀ ਗੱਲ ਇਹ ਹੈ ਵੀ ਕਈ ਭਰਾ ਕਮੈਂਟ ਕਰਨਗੇ ਫੁਕਰਾ ਇਹ ਆ ਉਹ ਆ। ਫੁਕਰੇ ਵਾਲੀ ਗੱਲ ਉਸਤਾਦ ਕੋਈ ਨਹੀਂ ਹੁੰਦੀ, ਹੈ ਨਾ, ਵੀ ਹਰ ਇੱਕ ਦਾ ਮੋਹ ਪਿਆਰ ਹੁੰਦਾ। ਇਹ ਜਾਨਵਰ ਮੈਨੂੰ ਦੇਖੇ ਤੋਂ ਬਿਨਾਂ ਬਾਹਲੀ ਗੱਲ ਕੀ ਆ ਵੀ ਤੁਸੀਂ ਕਹੋਗੇ ਮੈਥੋਂ ਦੇਖੇ ਬਿਨਾਂ, ਜੇ ਨਾ ਦੇਖੇ ਮੈਨੂੰ ਨੀਰਾ ਤੱਕ ਵੀ ਨਹੀਂ ਖਾਂਦਾ। ਅੱਜ ਤਾਂ ਫਿਰ ਵੀ ਚਲੋ ਇਹ ਡਰ ਗਿਆ ਸੀਗਾ ਮੀਂਹ ਦਾ ਕਰਕੇ, ਤੁਹਾਨੂੰ ਪਤਾ ਵੀ ਮੀਂਹ ਸੀ ਥੋੜ੍ਹਾ ਜਿਹਾ, ਇੱਕ ਸਾਟਰ ਇੱਕ ਸਾਈਡ 'ਤੇ ਪਿਆ ਸੀ, ਉਹ ਡਿੱਗ ਪਿਆ, ਵੈਸੇ ਹੀ ਪਿਆ ਸੀਗਾ ਛੱਤ 'ਤੇ ਉਹ, ਉਹਦਾ ਖੜਕੇ ਕਰਕੇ ਗਿਆ ਡਰ, ਤਾਂ ਕਰਕੇ ਆਪਾਂ ਸੱਜਣੋ ਇਹ ਲਿਆਂਦਾ ਇੱਧਰਲੇ ਪਾਸੇ। ਬਾਕੀ ਜੇ ਵੀਡੀਓ ਆਪਣੀ ਚੰਗੀ ਲੱਗਦੀ ਤਾਂ ਸ਼ੇਅਰ ਜ਼ਰੂਰ ਕਰ।